ਮੋਡੀਫਾਈਡ ਵਹੀਕਲ ਹੈ, ਜਿਹੜਾ ਮੋਟਰਸਾਈਕਲ ਹੈ, ਮੋਟਰਸਾਈਕਲ ਨੂੰ ਇਹਨਾਂ ਨੇ ਰੇੜਾ ਬਣਾ ਰੱਖਿਆ ਹੈਗਾ ਹੈ। ਇੱਕ ਨਹੀਂ, ਸ਼ਹਿਰ ਦੇ ਵਿੱਚ ਅਣਗਿਣਤ ਰੇੜੇ ਜਿਹੜੇ ਨੇ ਉਹ ਮੋਡੀਫਾਈਡ ਕੀਤੇ ਗਏ ਨੇ, ਮੋਡੀਫਾਈ ਕਰਕੇ ਚਲਾਏ ਜਾ ਰਹੇ ਹੈ। ਮੋਟਰਸਾਈਕਲ ਦਾ ਹਿੱਸਾ ਹੈ। ਇੱਕ ਮਿੰਟ, ਇੱਕ ਮਿੰਟ, बात तो सुनो। ओ भाई, बात तो सुन ले, एक मिनट रुकिए।
ਸੁਣੀਏ, ਸੁਣੀਏ।
ਇਹ ਅੱਜ ਦੇ ਥੋੜਾ ਹੀ ਚੱਲਦੇ ਆ, ਜੇ ਰੋਕਣਾ ਪਹਿਲਾਂ ਰੋਕਦੇ ਆ। ਅਸੀਂ ਪੈਸਾ ਲਾਇਆ ਇੰਨਾ 50-50 ਹਜ਼ਾਰ ਰੁਪਇਆ ਜਾਂ ਉਸੇ ਟਾਈਮ ਬੰਦ ਕਰਾਉਣ ਦੇ। ਪਹਿਲਾਂ ਵੀ ਅਸੀਂ ਸੰਘਰਸ਼ ਕੀਤਾ ਜੀ।
ਅੱਛਾ।
ਫਿਰ ਹਟ ਗਏ ਤੇ ਹੁਣ ਦੂਈ ਵਾਰ ਫੇਰ ਉਹ ਹੈ।
बनवाया।
ਆਪ ਬਣਵਾਇਆ ਤੁਸੀਂ? ਇਹ ਤੁਹਾਡਾ ਆਪਣਾ ਹੈ?
ना, ना, हाँ, अपना ही है।
ਆਪਣਾ ਹੈ। ਅੱਛਾ, ਟਰਾਂਸਪੋਰਟ ਦਾ ਕੰਮ ਕਰਦੇ ਹੋ ਤੁਸੀਂ?
हाँ जी।
ਤੁਹਾਨੂੰ ਪਤਾ ਹੈ ਮੋਡੀਫਾਈਡ ਕਰਕੇ ਚਲਾਣਾ ਗੈਰ ਕਾਨੂੰਨੀ ਹੈ?
हाँ जी, मालूम है सर, भी मालूम हुआ है।
अच्छा, इसका नंबर प्लेट भी नहीं है, आधा मोटरसाइकिल आधा रेड़ा है।
ਮੈਨੂੰ ਨਾ ਖਬਰ ਹੈ, ਮੈਨੂੰ ਖਬਰ ਨਹੀਂ, मैं तो ठेके पे काम कर रहा हूँ।
ਸਾਡਾ ਕੰਮ ਇਹ ਜਿਹਾ ਹੀ ਹੈ, ਸਾਡੇ ਬਾਜ਼ਾਰਾਂ ਦੇ ਵਿੱਚ ਗੱਡੀ ਵੜੇ ਨਹੀਂ ਸਕਦੀ, ਇਹ ਗੱਡੀ ਨਹੀਂ ਵੜ ਸਕਦੀ ਹੈ ਜਿੱਥੇ ਅਸੀਂ ਕੰਮ ਕਰਦੇ ਆ। ਬਿਲਕੁਲ ਛੋਟੀਆਂ ਗਲੀਆਂ, ਇਹ ਤੇ ਇਲਾਵਾ ਹੀ ਸਿਰ ਪਰ ਥੋੜਾ ਇੰਨਾ ਵਜਨ ਚੱਕੂਗੇ ਜੀ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਟ੍ਰੈਫਿਕ ਪੁਲਿਸ ਜਿੱਥੇ ਟ੍ਰੈਫਿਕ ਰੂਲਸ ਨੂੰ ਲੈ ਕੇ ਸਖਤ ਨਜ਼ਰ ਆ ਰਹੀ ਹੈ, ਉੱਥੇ ਹੀ ਜਿਹੜੇ ਮੋਡੀਫਾਈਡ ਵਹੀਕਲ ਨੇ ਉਹਨਾਂ ਦੇ ਉੱਤੇ ਸਖਤੀ ਕਰਦੀ ਹੋਈ ਨਜ਼ਰ ਆ ਰਹੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ, ਇੱਕ ਮੋਡੀਫਾਈਡ ਵਹੀਕਲ ਹੈ, ਜਿਹੜਾ ਮੋਟਰਸਾਈਕਲ ਹੈ, ਮੋਟਰਸਾਈਕਲ ਨੂੰ ਇਹਨਾਂ ਨੇ ਰੇੜਾ ਬਣਾ ਰੱਖਿਆ ਹੈਗਾ ਹੈ। ਔਰ ਇਸ ਤਰ੍ਹਾਂ ਦੇ ਕੋਈ ਇੱਕ ਨਹੀਂ, ਸ਼ਹਿਰ ਦੇ ਵਿੱਚ ਅਣਗਿਣਤ ਰੇੜੇ ਜਿਹੜੇ ਨੇ ਉਹ ਮੋਡੀਫਾਈਡ ਕੀਤੇ ਗਏ ਨੇ, ਮੋਡੀਫਾਈ ਕਰਕੇ ਚਲਾਏ ਜਾ ਰਹੇ ਹੈ। ਔਰ ਤਸਵੀਰਾਂ ਰਾਹੀਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸ਼ਹਿਰ ਦੇ ਵਿੱਚ ਨਾ ਜਾਣੇ ਕਿੰਨੇ ਹੀ ਜਿਹੜੇ ਇਸ ਤਰ੍ਹਾਂ ਦੇ ਮੋਡੀਫਾਈਡ ਜਿਹੜੇ ਰੇੜੇ ਨੇ ਉਹ ਚਲਾਏ ਜਾ ਰਹੇ ਨੇ। ਆਖਰ ਟ੍ਰੈਫਿਕ ਪੁਲਿਸ ਇਹਨਾਂ ਤੇ ਕਦੋਂ ਕਾਰਵਾਈ ਕਰੇਗੀ ਔਰ ਕਿਆ ਇਹ ਮੋਡੀਫਾਈਡ ਵਹੀਕਲਸ ਦੇ ਵਿੱਚ ਨਹੀਂ ਆਂਦਾ? ਕਿਉਂਕਿ ਸਭ ਤੋਂ ਵੱਧ ਜਿਹੜਾ ਹੈਗਾ ਇਹ ਮੋਟਰਸਾਈਕਲ ਤੁਸੀਂ ਦੇਖੋ, ਬਿਨਾਂ ਨੰਬਰ ਦੇ ਮੋਟਰਸਾਈਕਲ ਹੈ। ਮੋਟਰਸਾਈਕਲ ਦਾ, ਇੱਕ ਮਿੰਟ ਵੀਰੇ ਜੀ, ਮੋਟਰਸਾਈਕਲ ਦਾ ਹਿੱਸਾ ਹੈ। ਇੱਕ ਮਿੰਟ, ਇੱਕ ਮਿੰਟ, बात तो सुनो। ओ भाई, बात तो सुन ले, एक मिनट रुकिए।
सुनिए, सुनिए।
बात तो सुन लो भाई।
ਕੀ?
ये कैसे बनाया, कैसे आपने?
अरे, वो मैंने नहीं बनाया है। छोड़ो जी।
कैसे बनाया, कैसे? हाँ जी?
छोड़ो जी।
तोड़ दिया?
वो नहीं, छोड़ो तो जी।
जी, मैं छोड़ रहा हूँ। ये कैसे बनाया? ये तो बाइक है ना?
मैं नहीं बनाया।
किसने बना कर दिया आपको?
मेरे को नहीं, मैं तो काम कर रहा हूँ।
आप काम कर रहे हो। अच्छा, इसका नंबर प्लेट भी नहीं है, आधा मोटरसाइकिल आधा रेड़ा है ये।
ਮੈਨੂੰ ਨਾ ਖਬਰ ਹੈ, मेरे को खबर नहीं, मैं तो ठेके पे काम कर रहा हूँ। मेरे को
अच्छा, ये किसका है मोटरसाइकिल जो है?
ना, मैं तो आज पहली बार आया मैं।
ਅੱਛਾ, ਜਦ ਵੀ ਕੋਈ ਐਸੀ, ਇੱਕ ਗੱਲ ਦੱਸ ਦਈਏ ਕਿ ਜਦੋਂ ਵੀ ਕੋਈ ਇਦਾਂ ਦੀ ਜਿਹੜੀ ਇਲੀਗਲ ਚੀਜ਼ ਅਸੀਂ ਫੜਦੇ ਹਾਂ ਤਾਂ ਉੱਥੇ ਕੰਮ ਕਰਨ ਵਾਲੇ ਪਹਿਲੀ ਵਾਰ ਹੀ ਹੁੰਦੇ ਆ। ਪਹਿਲੀ ਵਾਰ ਚਲਾ ਰਹੇ ਹੋ? ਲਾਇਸੈਂਸ ਹੈਗਾ ਤੁਹਾਡੇ ਕੋਲ? ਲਾਇਸੈਂਸ?
हाँ जी, है।
ਹੈ ਨਾ? ਤਾਂ ਨਾਮ ਪਤਾ ਆਖਰ ਦੇ ਕੇ ਹੀ ਤੁਸੀਂ ਕੰਮ ਤੇ ਲੱਗੇ ਹੋਵੋਗੇ ਨਾ?
आज पहली बार, अभी 1 घंटे हुए मेरे को आने।
सिर्फ 1 घंटे पहले आपको ये मोटरसाइकिल और सामान दे दिया?
एक घंटे पहले।
मैं आज पहली बार आया, मैं तो काम तो बहुत कर रही हूँ।
ਹਾਂ, ਇਹ ਕਿੱਥੇ ਦਾ ਹੈਗਾ ਰੇੜਾ, ਕਿਹੜੀ ਕੰਪਨੀ ਦਾ ਹੈ?
ਕਿਹੜੀ ਕੰਪਨੀ ਦਾ? ਟਰਾਂਸਪੋਰਟ ਦਾ ਨਾਮ?
ਕਿਹੜੀ ਕੰਪਨੀ ਦਾ ਰੇੜਾ ਹੈਗਾ ਇਹ?
कंपनी घोड़ी होती है जी।
ਹਾਂ, ਟਰਾਂਸਪੋਰਟ ਹੋਗੀ ਕੋਈ?
हाँ हाँ, गिल गिल।
ट्रांसपोर्ट है कोई? कौन सी ट्रांसपोर्ट है? गिल ट्रांसपोर्ट।
हाँ जी।
अच्छा, ऐसे और कितने हैं उनके पास?
और नहीं, एक ही है।
ये तुम्हें दे दिया है ना? एक ही है और वो तुम्हें दे दिया।
वो बात ना है,
हाँ,
मेरे को एक ही चलाने को मिला, मैं ड्राइवर बनना मेरे को।
मैं तो कंपनी के पास पूछ रहा हूँ, उनके पास कितने हैं ऐसे?
मैं कंपनी में थोड़ी काम कर रहा हूँ मैं।
हाँ, गिल ट्रांसपोर्ट में का कितने हैं?
वो मैं थोड़ी देख रहा हूँ कितने कितने नहीं है।
हाँ, अच्छा, कहाँ से लेकर कहाँ तक जाना होता है इसे लेकर?
हाँ,
कहाँ से लेकर कहाँ तक जाना होता है सामान?
ये तो कहीं भी भेज सकते हैं, लोकल में।
अभी आप कहाँ से आ रहे हो?
हाँ, माधोपुरी से आ रही,
अभी कहाँ से आ रहे हो और छोड़ने कहाँ जाना है?
ट्रांसपोर्ट नगर जाना है।
ਟਰਾਂਸਪੋਰਟ ਨਗਰ ਜਾਓ।
हाँ जी।
ਤਾਂ ਇਹ ਜਿਹੜੇ ਅੰਦਰੂਨੀ ਹਿੱਸੇ ਦੇ ਵਿੱਚ ਇਸ ਤਰ੍ਹਾਂ ਦੇ ਨਾ ਜਾਣੇ ਕਿੰਨੇ ਹੀ ਜਿਹੜੇ ਹੈ ਮੋਡੀਫਾਈਡ ਮੋਟਰਸਾਈਕਲ ਚੱਲਦੇ ਹੈ ਔਰ ਤਸਵੀਰਾਂ ਰਾਹੀਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਨਹੀਂ, ਦੋ ਨਹੀਂ, ਇੱਕ ਹੋਰ ਆ ਗਿਆ, ਇਹ ਵੀ ਤੁਹਾਨੂੰ ਦਿਖਾਉਂਦੇ ਹਾਂ। ਥੋੜਾ ਜਿਹਾ ਕਿਹੜੀ ਕੰਪਨੀ 'ਚ ਕੰਮ ਕਰਦੇ ਹੋ? ਕੋਈ ਟਰਾਂਸਪੋਰਟ 'ਚ ਕੰਮ ਕਰਦੇ ਹੋ?
हाँ जी।
ਕਿਹੜੀ ਕੰਪਨੀ 'ਚ ਕਰਦੇ ਹੋ?
अपना RRK।
ਹਾਂਜੀ, RRK।
RRK।
ਇਹ ਜਿਹੜਾ ਮੋਟਰਸਾਈਕਲ ਹੈ, ਇਹ ਨਾ ਇਹ ਮੋਟਰਸਾਈਕਲ ਹੈ ਨਾ ਇਹ ਰੇੜਾ, ਇਹ ਕਿੰਨੇ ਦਿੱਤਾ ਤੁਹਾਨੂੰ ਬਣਾ ਕੇ?
हाँ जी।
ਇਹ ਕਿੰਨੇ ਦਿੱਤਾ ਤੁਹਾਨੂੰ ਇਹ ਵਹੀਕਲ?
ये अपना बनवाया।
ਆਪ ਬਣਵਾਇਆ ਤੁਸੀਂ? ਇਹ ਤੁਹਾਡਾ ਆਪਣਾ ਹੈ?
हाँ जी। ना ना, हाँ अपना ही है।
ਆਪਣਾ ਹੈ। ਅੱਛਾ, ਟਰਾਂਸਪੋਰਟ ਦਾ ਕੰਮ ਕਰਦੇ ਹੋ ਤੁਸੀਂ?
हाँ जी। हाँ हाँ जी।
ਤੁਹਾਨੂੰ ਪਤਾ ਹੈ ਮੋਡੀਫਾਈਡ ਕਰਕੇ ਚਲਾਉਣਾ ਗੈਰ ਕਾਨੂੰਨੀ ਹੈ?
हाँ जी, मालूम है सर, भी मालूम हुआ है।
ਹੈ मालूम है ना?
हाँ जी।
तो क्यों चला रहे हो आप इसे? ਇੱਕ ਮਿੰਟ ਵੀਰੇ ਜੀ, ਇੱਕ ਮਿੰਟ, ਇੱਕ ਮਿੰਟ। ਇਹਨਾਂ ਨੇ ਤਾਂ ਪਲਸਰ ਮੋਟਰਸਾਈਕਲ ਬਣਾ ਰੱਖਿਆ ਹੈ, ਇੱਕ ਉਹ ਦਿਖਾ ਦਿਓ ਪਲਸਰ ਗਲੈਮਰ ਜਿਹੜਾ ਬਣਾਇਆ ਹੋਇਆ ਹੈ। ਵੀਰੇ ਜੀ, ਇਹ ਤੁਹਾਡਾ ਆਪਣਾ ਹੈ?
ਹਾਂਜੀ,
ਇਹ ਕੀ ਹੈ, ਮੋਟਰਸਾਈਕਲ ਹੈ ਕਿ ਰੇੜਾ ਹੈ?
ਮੋਟਰਸਾਈਕਲ ਹੈ ਜੀ, ਰੇੜਾ ਵੀ ਲੱਗ ਗਿਆ, ਹੁਣ ਰੇੜਾ ਹੀ ਹੈ।
ਹੁਣ ਰੇੜਾ ਹੀ ਹੈ, ਹੈ ਨਾ?
ਹਾਂਜੀ,
ਇਹ ਮੋਡੀਫਾਈ ਕੀਤਾ ਹੋਇਆ ਹੈ। ਟ੍ਰੈਫਿਕ ਪੁਲਿਸ ਕਹਿ ਰਹੀ ਹੈ ਕਿ ਮੋਡੀਫਾਈਡ ਵਹੀਕਲ ਨਹੀਂ ਚੱਲਣਗੇ।
ਇਹ ਅੱਜ ਦੇ ਥੋੜਾ ਹੀ ਚੱਲਦੇ ਆ, ਜੇ ਰੋਕਣਾ ਪਹਿਲਾਂ ਰੋਕਦੇ ਆ। ਅਸੀਂ ਪੈਸਾ ਲਾਇਆ ਇੰਨਾ 50-50 ਹਜ਼ਾਰ ਰੁਪਇਆ ਜਾਂ ਉਸੇ ਟਾਈਮ ਬੰਦ ਕਰਾਉਣ ਦੇ। ਪਹਿਲਾਂ ਵੀ ਅਸੀਂ ਸੰਘਰਸ਼ ਕੀਤਾ ਜੀ, ਫਿਰ ਹਟ ਗਏ ਤੇ ਹੁਣ ਦੂਜੀ ਵਾਰ ਫੇਰ ਉਹ ਹੈ। ਸਾਰੇ ਟ੍ਰੈਫਿਕ ਹਰੇਕ ਚੀਜ਼ ਨਾਲ ਲੱਗਦੀ ਹੈ ਜੀ, ਕਿਹੜੀ ਚੀਜ਼ ਨਾਲ ਨਹੀਂ ਲੱਗਦੀ ਦੱਸੋ ਸਾਨੂੰ।
ਅੱਛਾ, ਪਰ ਹੁਣ ਤਾਂ ਜਿਹੜੀ ਟ੍ਰੈਫਿਕ ਪੁਲਿਸ ਆ ਉਹ ਕਹਿੰਦੀ ਮੋਡੀਫਾਈਡ ਵਹੀਕਲ ਨਹੀਂ ਚੱਲਣ ਦੇਣੇ।
ਉਹ ਤਾਂ
ਫਿਰ ਉਹ ਤਾਂ ਹੁਣ ਤੁਹਾਨੂੰ ਤਾਂ ਫਿਰ ਇਹ ਚੀਜ਼ ਜਿਹੜੀ ਹੈ ਨਹੀਂ ਚਲਾਣੀ ਪਏਗੀ ਇਹ।
ਫਿਰ ਸੰਘਰਸ਼ ਕਰੂੰਗਾ ਜੀ।
ਇਹੀ ਹੋਊਗਾ, ਪਹਿਲਾਂ ਵੀ ਕੀਤਾ ਤਾਂ ਹੁਣ ਵੀ ਕਰੂੰਗਾ।
ਅੱਛਾ, ਜਦੋਂ ਪਹਿਲਾਂ ਸੰਘਰਸ਼ ਕੀਤਾ ਸੀ ਕੀ ਹੋਇਆ ਸੀ? ਅਲਾਉ ਕਰਤਾ ਸੀਗਾ ਚਲਾਉਣ?
ਕਰਤਾ ਸੀਗਾ ਸਰਕਾਰ ਨੇ।
ਕੋਈ ਇੰਨਾ ਪਰਮਿਟ ਜਾਂ ਕੋਈ ਕੁਝ ਕਿੱਦਾਂ ਅਲਾਉ ਕੀਤਾ ਸੀ? ਕੀ ਕੋਈ ਡਾਕੂਮੈਂਟ ਦੇ ਕੇ ਕੀਤਾ ਸੀ ਜਾਂ ਵਰਬਲੀ?
ਨਹੀਂ ਹੈ, ਸਾਰੇ ਹੀ ਸੀਗੇ, ਦੂਏ ਰੇੜੇ ਵੀ ਵਿੱਚੇ ਤੇ ਇਹ ਵੀ, ਤੇ ਆਰਸੀਆਂ ਆਪਣਾ ਲਾਇਸੈਂਸ ਸਾਰੇ ਆਂਦੇ ਹੁੰਦੇ ਹੀ ਆ, ਉਹ ਲੈ ਕੇ ਹੋ ਗਏ ਸੀਗੇ। ਹਾਂਜੀ।
ਯਾਨੀ ਕਿ ਉਦੋਂ ਤੁਹਾਨੂੰ ਜਿਹੜਾ ਹੈ ਪਰਮਿਸ਼ਨ ਦਿੱਤੀ ਸੀ ਕਿ ਤੁਸੀਂ ਚਲਾ
ਚਲਾ ਸਕਦੇ ਆ, ਇਸ ਲਈ ਅਸੀਂ ਬਣਾਏ ਆ।
ਇਹ ਕਿੰਨੇ ਪੈਸੇ 'ਚ ਤਿਆਰ ਹੋ ਜਾਂਦਾ
ਇਹ 50,000 ਰੁਪਇਆ ਲੱਗ ਜਾਂਦਾ, 20-25 ਹਜ਼ਾਰ ਦਾ ਮੋਟਰਸਾਈਕਲ, 20,000 ਰੁਪਇਆ ਇਹਦਾ ਲੈ ਜਾਂਦਾ।
ਅਲੱਗ ਤੋਂ?
ਅਲੱਗ ਤੋਂ।
ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਜਿਹੜੇ ਰੇੜਾ ਚਾਲਕ ਸੀਗੇ, ਸੰਘਰਸ਼ ਕਰਨਾ ਪਿਆ, ਸੰਘਰਸ਼ ਤੋਂ ਬਾਅਦ ਇਜਾਜ਼ਤ ਮਿਲੀ, ਪਰ ਹੁਣ ਟ੍ਰੈਫਿਕ ਪੁਲਿਸ ਮੋਡੀਫਾਈਡ ਵਹੀਕਲ ਤੇ ਦੁਬਾਰਾ ਸਖਤ ਨਜ਼ਰ ਆ ਰਹੀ ਹੈ। ਪਰ ਇਹ ਸਾਰਾ ਤੁਹਾਡਾ ਬਿਜ਼ਨਸ ਹੀ ਹੋਏਗਾ ਕੰਮ?
ਬਿਜ਼ਨਸ ਹੈ ਹੀ, ਸਾਡਾ ਕੰਮ ਹੀ ਜਾਈ ਹੈ। ਸਾਡੇ ਬਾਜ਼ਾਰਾਂ ਦੇ ਵਿੱਚ ਗੱਡੀ ਵੜੇ ਨਹੀਂ ਸਕਦੀ, ਇਹ ਗੱਡੀ ਨਹੀਂ ਵੜ ਸਕਦੀ ਹੈ ਜਿੱਥੇ ਅਸੀਂ ਕੰਮ ਕਰਦੇ ਆ। ਬਿਲਕੁਲ ਛੋਟੀਆਂ ਗਲੀਆਂ, ਇਹ ਤੇ ਇਲਾਵਾ ਹੀ ਸਿਰ ਪਰ ਥੋੜਾ ਇੰਨਾ ਵਜਨ ਚੱਕੂਗੇ ਜੀ।
ਤੇ ਹੁਣ ਦੇਖਣਾ ਹੋਏਗਾ ਕਿ ਟ੍ਰੈਫਿਕ ਪੁਲਿਸ ਜਿਹੜੀ ਹੈ ਅੱਛਾ, ਕਦੀ ਰੋਕਿਆ ਤੁਹਾਨੂੰ ਟ੍ਰੈਫਿਕ ਪੁਲਿਸ ਨੇ ਕੋਈ?
ਨਹੀਂ ਰੋਕਿਆ, ਕਈ ਵਾਰ ਰੋਕਿਆ, ਆਪਣੇ ਕਾਗਜ਼ ਪੱਤਰ ਦਿਖਾਏ ਆ। ਪਹਿਲਾਂ ਰੋਕਿਆ, ਹੁਣ ਨਹੀਂ ਰੋਕਿਆ ਜਾਤੇ ਹੋਇਆ। ਹਾਂ, ਵਿੱਚ ਹਾਂ, ਬੰਦਿਆਂ ਦੇ ਹੋਏ ਵਿੱਚ, ਸਾਡਿਆਂ ਦੇ।
ਚਲਾਨ ਵਗੈਰਾ ਕਰ ਦਿੰਦੇ ਆ? ਮਤਲਬ ਬਸ ਚਲਾਨ ਤੱਕ ਹੀ?
ਬੰਦ ਵੀ ਹੋਏ ਆ ਵਿੱਚ।
ਅੱਛਾ, ਬੰਦ ਵੀ ਕਰ ਦਿੰਦੇ ਆ?
ਹਾਂ, ਬੰਦ ਵੀ ਹੋਏ।
ਕਿ ਇਕੱਲਾ ਚਲਾਨ ਕਰਕੇ ਛੱਡਦੇ?
ਚਲਾਨ, ਪਹਿਲਾਂ ਚਲਾਨ ਸੀਗੇ, ਹੁਣ ਬੰਦ ਵੀ ਹੋਏ ਵਿੱਚ।
ਤੇ ਜਿਸ ਤਰ੍ਹਾਂ ਕਿਉਂਕਿ ਟ੍ਰੈਫਿਕ ਪੁਲਿਸ ਲਗਾਤਾਰ, ਧੰਨਵਾਦ ਵੀਰਾ ਜੀ, ਤੇ ਟ੍ਰੈਫਿਕ ਪੁਲਿਸ ਲਗਾਤਾਰ ਸਖਤੀ ਵਰਤ ਰਹੀ ਹੈ ਮੋਡੀਫਾਈਡ ਵਹੀਕਲਸ ਦੇ ਉੱਤੇ, ਇਸ ਕਰਕੇ ਹੁਣ ਮੋਡੀਫਾਈਡ ਵਹੀਕਲਸ ਜਿਹੜੇ ਆ ਚਲਾਨ ਨਹੀਂ ਦਿੱਤੇ ਜਾਣਗੇ। ਪਰ ਇੱਥੇ ਤੁਸੀਂ ਦੇਖੋ ਕਿ ਸ਼ਰੇਆਮ ਮੋਡੀਫਾਈਡ ਵਹੀਕਲਸ ਜਿਹੜੇ ਆ ਚੱਲਦੇ ਆ ਔਰ ਕੋਈ ਇੱਕ ਨਹੀਂ, ਦੋ ਨਹੀਂ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅਜਿਹੇ ਮੋਟਰਸਾਈਕਲ ਰੇੜੇ ਸ਼ਹਿਰ ਦੇ ਵਿੱਚ ਘੁੰਮਦੇ ਹੋਏ ਨਜ਼ਰ ਆ ਜਾਣਗੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.